ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਦੇਖ ਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਇਹ ਦਿਨ ਹੈਗਾ ਸ਼ਨੀਵਾਰ ਦਾ ਤੇ ਦੁਪਹਿਰ ਕੁ ਦਾ ਟਾਈਮ ਸੀਗਾ ਇਹ, ਸ਼ਾਇਦ 12 ਕੁ ਵਜੇ ਦਾ ਟਾਈਮ ਸੀਗਾ, 11, 11:30 ਵਜੇ ਦਾ। ਅਸੀਂ ਚਾਹ ਬਣਾ ਰੱਖੀ ਸੀ 11 ਵਾਲੀ। ਆਪਾਂ ਪੀਂਦੇ ਸੀ, ਆਹ ਲੈਂਦੇ ਸੀਗੇ ਇੱਥੇ ਅੱਜ ਭਾਂਡੇ। ਇਹ ਆਪਣੇ ਕਬਾੜ ਜਿਹਾ ਪਿਆ ਸੀਗਾ, ਪਾਈਪਾਂ ਜਿਹੀਆਂ ਕੋਠੇ 'ਤੇ ਨਾ ਸ਼ਟਰਾਂ 'ਤੇ ਸਿੱਟੀਆਂ ਪਈਆਂ ਸੀ, ਜਦੋਂ ਪਾਈਪ ਜਿਹੀ ਪਾੜ ਜਾਂਦੇ ਆ ਟੋਟਾ, ਕੋਠੇ 'ਤੇ ਕਈ ਟੋਟੇ ਸਿੱਟੇ ਪਏ ਸੀਗੇ। ਇਹ ਆਪਣਾ ਭਾਈ ਹੈ ਨਾ ਭਾਂਡਿਆਂ ਵਾਲਾ, ਮਾਨਸਾ ਤੋਂ ਆਉਂਦਾ ਹੁੰਦਾ ਗਾ। ਕੁੱਲ ਭਾਂਡਾ ਹੁੰਦਾ ਇਹਦੇ ਕੋਲੇ। ਅਸੀਂ ਨਾ ਬਹੁਤ ਸਾਲਾਂ ਤੋਂ ਇਸੇ ਤੋਂ ਹੀ ਭਾਂਡਾ ਲੈਂਦੇ ਹੈਗੇ। ਕਬਾੜ ਵੀ ਅਸੀਂ ਇਸੇ ਨੂੰ ਦਿੰਦੇ ਹਾਂ। ਕੀ ਕਹਿਣਾ, ਮਾੜਾ ਮੋਟਾ ਕਬਾੜ ਤਿਉਹਾਰ ਵਿਹਾਰ ਨੂੰ ਚੱਲ ਕਿਸੇ ਨੂੰ ਹੋਰ ਦੇ ਦੀ, ਮੌਕੇ 'ਤੇ ਨਾ ਆਵੇ। ਨਹੀਂ, ਅਸੀਂ ਜੇ ਕੋਈ ਚੀਜ਼ ਲੈਣੀ ਆ ਤਾਂ ਕਬਾੜ ਅਸੀਂ ਇਸੇ ਨੂੰ ਹੀ ਵੇਚਦੇ ਹੁੰਦੇ ਹਾਂ, ਅਸੀਂ ਇਕੱਠਾ ਕਰ ਲੈਂਦੇ ਹੁੰਦੇ ਹਾਂ। ਅਤੇ ਭਾਂਡਾ ਵੀ ਅਸੀਂ ਹਰ ਇੱਕ ਤੋਂ ਲੈਂਦੇ ਹੈਗੇ, ਵਧੀਆ ਭਾਂਡਾ ਹੁੰਦਾ ਹੈਗਾ। ਅਤੇ ਵੀ ਇਹ ਨਾ ਵਿਚਾਰਾ ਜਿਵੇਂ ਹੁਣ ਆਪਾਂ ਉਧਾਰ ਸੁਧਾਰ ਕਰਨੀ ਹੈਗੀ, ਉਧਾਰ ਸੁਧਾਰ ਵੀ ਕਰ ਜਾਂਦਾ ਗਾ। ਅਤੇ ਮੰਨ ਕੇ ਚੱਲੋ ਜਿਵੇਂ ਆਪਣਾ ਫੈਮਿਲੀ 'ਚੋਂ ਹੀ ਹੋਏਗਾ ਇਹ, ਆਪਣੀ ਫੈਮਿਲੀ ਨਾਲ ਬਹੁਤ ਟਾਈਮ ਤੋਂ ਇਸੇ ਤੋਂ ਭਾਂਡਾ ਠੀਕ ਕਰ ਲੈਂਦੇ ਹੈਗੇ ਅਸੀਂ। ਮੇਰੇ ਨਾ ਗੋਹੇ ਵਾਲੇ ਬੱਠਲ ਫੁੱਟੇ ਪਏ ਸੀਗੇ, ਉਹ ਮੈਂ ਪਹਿਲਾਂ ਸੀ ਜੋਖ ਲਏ, ਭਾਈ ਨੇ ਪਹਿਲਾਂ ਦੇ ਤੇ ਸੀਗੇ। ਵੀਡੀਓ ਅਸੀਂ ਬਾਅਦ 'ਚ ਸ਼ੁਰੂ ਕਰੀ, ਜੋਤ ਨੇ ਬਣਾਈ ਸੀਗੀ ਇਹ ਵੀਡੀਓ। ਅਤੇ ਦੋਨੇ ਬੱਠਲ ਆਪਣੇ ਟੁੱਟੇ ਜਿਹੇ ਪਏ ਸੀ, ਬੁਰੇ ਜਿਹੇ ਲੱਗਦੇ ਸੀ। ਫਿਰ ਮੈਂ ਇੱਕ ਤਾਂ ਬੱਠਲ ਵਟਾ ਲਿਆ ਸੀਗਾ ਅਤੇ ਇਹ ਲੈਂਦੀ ਸੀਗੀ ਆਪਾਂ ਤੜਕਾ ਲਾਉਣ ਵਾਲੀ ਬਾਟੀ, ਅਤੇ ਭਾਈ ਨੇ ਦੂਸਰੀ ਦਿਖਾਤੀ, ਮੈਂ ਕਿਹਾ ਵੀ ਇਹ ਨਹੀਂ ਲੈਣੀ ਹੈਗੀ। ਆਪਾਂ ਲਈ ਹੈਗੀ ਕੁੰਡਿਆਂ ਜਿਹੀ ਵਾਲੀ ਵੱਡੀ ਸਾਰੀ, ਅਤੇ ਬੇਕਾਰ ਜਿਹੀ ਹੋਈ ਪਈ ਸੀਗੀ ਤੜਕਾ ਲਾਉਣ ਵਾਲੀ ਆਪਣੀ। ਮੇਰੇ ਕਿੱਦੇ ਦਾ ਜੀਅ ਸੀਗਾ, ਜਦੋਂ ਘਿਓ ਬਣਾਉਂਦੀ ਆ ਮੈਂ ਉਦੋਂ ਹੀ ਫਿਰ ਔਖੀ ਹੁੰਦੀ ਆ, ਤਾਂ ਕੜਾਹੀਆ ਧਰਨਾ ਪੈਂਦਾ ਗਾ। ਜਿਹੜੀ ਤੜਕਾ ਲਾਉਣ ਵਾਲੀ ਬਾਟੀ ਆਪਣੀ ਬਾਹਲੀ ਛੋਟੀ ਸੀਗੀ, ਨਾਲੇ ਘਿਓ ਬਣਾਉਣ ਨੂੰ ਵਧੀਆ ਸੀਗੀ ਇਹ। ਅਤੇ ਇੱਕ ਆਪਾਂ ਇਹ ਵਟਾ ਲਈ ਸੀਗੀ, ਲੈ ਲਈ ਸੀਗੀ। ਕੁਛ ਆਪਣੇ ਪੈਸੇ ਪੈ ਗਏ ਵਿੱਚ। ਅਤੇ ਇਸ ਤੋਂ ਅਸੀਂ ਹਰੇਕ ਭਾਂਡਾ ਲੈਂਦੇ ਹੁੰਦੇ ਹੈਗੇ। ਸਾਨੂੰ ਕਹਿ ਵੀ ਦਿੰਦੇ ਨੇਗੇ ਸਾਡੇ ਆਂਢ ਗੁਆਂਢ 'ਚ ਵੀ ਤੁਸੀਂ ਇਸੇ ਤੋਂ ਲੈਂਦੇ ਹੋ ਹਰੇਕ ਭਾਂਡਾ, ਵੀ ਇਹ ਵੱਧ ਰੇਟ ਲਾਉਂਦਾ ਗਾ। ਫਿਰ ਆਪਾਂ ਸ਼ਹਿਰ ਜਾਂਦੇ ਹਾਂ ਨਾ ਸਪੈਸ਼ਲ ਵਾਸਤੇ, ਇਸੇ ਕਰਕੇ ਮੈਨੂੰ ਕਿੰਨੇ ਚਿਰ ਦੀ ਘੋਲ ਹੋਈ ਪਈ ਸੀ ਬੱਠਲ 'ਤੇ, ਇਹ ਬੱਠਲ ਜੇ 'ਤੇ ਤੜਕਾ ਲਾਉਣ ਵਾਲੀ ਪੁਰਾਣੀ ਬਾਟੀ ਲਿਜਾਣ ਦੀ, ਲਿਆਉਣ ਦੀ। ਬਸ ਮੌਕੇ ਨਾਲ ਕਈ ਵਾਰੀ ਆਪਣੇ ਹੱਥ 'ਚ ਨਹੀਂ ਹੁੰਦਾ ਕੁਛ ਹੈ ਨਾ, ਨਹੀਂ ਲਿਆਂਦਾ ਜਾਂਦਾ। ਫਿਰ ਅਸੀਂ ਇਸੇ ਤੋਂ ਹੀ ਲੈ ਲਏ ਸੀਗੇ।
ਅਤੇ ਅਸੀਂ ਲੈਂਦੇ ਵੀ ਇਸੇ ਤੋਂ ਹੁੰਦੇ ਆਂਗੇ, ਤਾਂ ਕਰਕੇ ਵੀ ਚਲ ਵਧੀਆ ਭਾਅ ਨਾਲ ਦੇ ਜਾਂਦਾ ਇਹ। ਅਤੇ ਜੇ ਜਿੰਨਾ ਕੁ ਆਪਾਂ ਨੂੰ ਚੱਲ 100-50 ਵਿਚਾਰਾ ਇਹ ਵੀ ਕਮਾਉਣ ਦੇ ਮਾਰੀ ਫਿਰਦੇ ਹੁੰਦੇ ਆ ਹੈ ਨਾ, ਵੀ ਇਹ ਊਂ ਵੀ ਸਾਡੇ ਖੜਕ ਹੀ ਜਾਂਦਾ ਗਾ, ਚਾਹ ਪਾਣੀ ਪੀ ਜਾਂਦਾ ਗਾ ਜਦੋਂ ਵੀ ਗੇੜਾ ਲਾਉਂਦਾ ਆਪਣੇ ਪਿੰਡ 'ਚ ਆਉਂਦਾ ਜਿੱਦੇ। ਬਸ ਅੱਜ ਵੀ ਅਸੀਂ ਇਹਨੂੰ ਚਾਹ ਪੀਣ ਨੂੰ ਹੀ ਬਿਠਾ ਲਿਆ ਸੀਗਾ। ਜਦੋਂ ਡੈਡੀ ਘਰੇ ਹੁੰਦਾ ਫਿਰ ਇਹ ਖੜ੍ਹ ਜਾਂਦਾ ਗਾ, ਅਸੀਂ ਚਾਹ ਪੀ ਜਾਂਦੇ ਸੀਗੇ। ਫਿਰ ਮੈਂ ਆਖਿਆ ਬੱਠਲ ਵੀ ਵਟਾ ਹੀ ਲਈਏ, ਹੁਣ ਖੜ੍ਹਿਆ ਤਾਂ ਹੈਗਾ ਵਿਚਾਰਾ। ਫਿਰ ਅਸੀਂ ਤਾਂ ਕਰਕੇ ਵਟਾ ਲਏ ਸੀਗੇ, ਭਾਂਡੇ ਲੈ ਲਏ ਸੀ। ਇਹ ਲੈ ਲਏ ਭਾਂਡੇ, ਇੱਕ ਆਪਾਂ ਇਹ ਲੈ ਲਈ ਤੜਕਾ ਲਾਉਣ ਵਾਲੀ। ਇਹ ਨਾ ਮੇਰੀ ਬਾਟੀ ਜੀ ਉਹ ਤੁਸੀਂ ਵੀਡੀਓ 'ਚ ਦੇਖਦੇ ਸੀਗੇ, ਬਾਹਲੀ ਖਰਾਬ ਹੋਈ ਪਈ ਸੀ, ਮੱਚੀ ਜਿਹੀ ਪਈ ਸੀਗੀ ਨਾ, ਉਹਦੀ ਡੰਡੀ ਹਲਦੀ ਸੀ, ਭੈੜੀ ਲੱਗਦੀ ਸੀ ਉਹ ਤਾਂ, ਮੈਨੂੰ ਬਾਹਲੀ ਬੁਰੀ ਲੱਗਦੀ ਸੀ ਉਹ। ਉਹ ਤਾਂ 100 ਰੁਪਈਏ ਦੀ ਰੱਖੀ ਹੈਗੀ ਪੁਰਾਣੀ, ਹੁਣ ਅਸੀਂ ਪਛਤਾਈ ਜਾਂਦੇ ਵੀ 100 ਰੁਪਈਏ ਪਿੱਛੇ ਕਿਉਂ ਦਿੱਤੀ ਉਹ। ਉਹ 'ਚ ਵੀ ਕੋਈ ਚੀਜ਼ ਜਿਵੇਂ ਹੈ ਨਾ ਚੀਜ਼ ਕੋਈ ਜ਼ਿਆਦਾ ਮੱਚਣ ਵਾਲੀ ਹੁੰਦੀ ਹੈਗੀ, ਕੋਈ ਬੇਕਾਰ ਚੀਜ਼ ਵੀ ਆਪਾਂ ਨੂੰ ਕੁਛ ਕਰਨਾ ਪੈ ਜਾਂਦਾ ਪਸ਼ੂ ਪਸ਼ੂ ਵਾਸਤੇ, ਵੀ ਉਹ ਰੱਖਣੀ ਸੀ, ਉਹਦਾ ਵੀ ਬਣਾ ਲੈਂਦੇ ਆਪਾਂ, ਆਹ ਰੱਖ ਹੀ ਲੈਂਦੇ ਉਹਨੂੰ ਵੀ 100 ਰੁਪਈਏ ਵਾਸਤੇ ਦਿੱਤੀ ਉਹ ਐਵੇਂ। ਅਤੇ ਇਹ ਬੱਠਲ ਲੈਤਾ ਆਪਾਂ ਇੱਕ ਗੋਹੇ ਵਾਲਾ ਬੱਠਲ, ਬੱਠਲ ਹੋਏ ਪਏ ਸੀ ਗੋਹੇ ਵਾਲੇ। ਜਦੋਂ ਆਪਾਂ ਮਿਸਤਰੀ ਲਾਇਆ ਸੀ ਉਦੋਂ ਸੀਮੈਂਟ ਜੰਮ ਗਿਆ ਸੀ ਉਹਨਾਂ 'ਚ, ਸਾਫ਼ ਹੀ ਨਹੀਂ ਹੁੰਦੇ ਸੀ ਉਹ, ਗੋਹਾ ਉਹਦੀ ਜੰਮ ਜਾਂਦਾ ਸੀ, ਤਾਂ ਹੀ ਮੈਂ ਕਈ ਦਿਨਾਂ ਤੋਂ ਧੋਂਦੀ ਸੀ ਉਹਨਾਂ ਨੂੰ। ਇੱਕ ਲੈ ਲਿਆ ਦੋਨਾਂ ਵੱਟੇ, ਕੁਛ ਵਿੱਚ ਪੈਸੇ ਪੈ ਗਏ, ਚਲ ਕੁਛ ਆਪਣੇ ਕੋਲ ਇੱਕ ਪਲਾਸਟਿਕ ਦਾ ਹੈਗਾ ਗਾ, ਦੋਨਾਂ ਨਾਲ ਗੋਹਾ ਸਿੱਟ ਲਿਆ ਕਰਾਂਗੇ। ਭੈੜੇ ਲੱਗਦੇ ਸੀ ਉਹ ਤਾਂ ਸਿਰ 'ਤੇ ਚੱਕੇ ਹੈਂ।
ਛੋਟਾ ਜਿਹਾ ਕਿੱਧਰ ਕਰਤਾ ਤੁਸੀਂ?
ਉਸੇ 'ਚ ਹੀ ਆ ਮਸ਼ੀਨ ਜੀ 'ਚ। ਇਹ ਟਾਈਮ ਹੋ ਗਿਆ ਸੀਗਾ 4 ਕੁ ਵਜੇ ਦਾ ਸ਼ਾਮ ਦਾ। ਇਹ ਮੈਂ ਹਾਲੋਂ ਜੀ ਸਮਾਰਦੀ ਸੀਗੀ, ਆਪਾਂ ਲਈ ਸੀ ਅੱਜ ਹਾਲੋਂ ਸਬਜ਼ੀ ਵਾਸਤੇ, ਆਪਣੇ ਖੇਤ ਤਾਂ ਬੀਜੀ ਨਹੀਂ ਹੈਗੀ, ਫਿਰ ਉਹਦੇ ਬੀਜੀ ਆ ਪਤਾ ਇੰਨਾ ਦੂਸਰੀ ਹੋਰ ਸਬਜ਼ੀ ਤਾਂ ਬੀਜੀ ਹਜੇ ਹੋਈ ਨਹੀਂ ਹੈਗੀ। ਮੈਨੂੰ ਹਾਲੋਂ ਦੀ ਪਰ ਭੁਰਜੀ ਬਹੁਤ ਸਵਾਦ ਲੱਗਦੀ ਹੈਗੀ। ਅਤੇ ਅੱਜ ਆਪਣੇ ਭਾਈ ਆਇਆ ਸੀਗਾ, ਉਹਦੇ ਖੇਤ ਸਬਜ਼ੀ ਲਾਈ ਹੋਈ ਹੈਗੀ ਆਪਦੀ, ਉਹ ਹਾਲੋਂ ਲੈ ਕੇ ਆਇਆ ਸੀ। ਵਿੱਚ ਇਹਦੇ ਕੱਖ ਜੇ ਸੀਗੇ, ਬਸ ਉਹ ਤਾਂ ਦਾਤੀਆਂ ਨਾਲ ਹੀ ਵੱਢ ਲੈਂਦੇ ਨੇਗੇ। ਪੱਕੀ ਜਿਹੀ ਹੋਈ ਸੀ ਬਹੁਤ, ਗੰਦਲਾਂ ਜਿਹੀਆਂ ਸੀਗੀਆਂ, ਮੋਟੀਆਂ ਮੋਟੀਆਂ ਡਾਹਣੀਆਂ ਜਿਹੀਆਂ। ਫਿਰ ਇਹ ਮੈਂ ਸਾਰੀ ਡੁੰਗਲੀ ਸੀਗੀ ਉੱਪਰੋਂ। ਅਤੇ ਇਹ ਵੀਡੀਓ ਨਾ ਆਪਣੀ ਇੱਕ ਦਿਨ ਆਈ ਨਹੀਂ ਹੈਗੀ, ਬਲੌਗ ਆਪਣਾ, ਅਤੇ ਬਸ ਮੈਥੋਂ ਐਡੀਟਿੰਗ ਨਹੀਂ ਕੀਤੀ ਗਈ ਹੈਗੀ। ਅਗਲੇ ਦਿਨ ਅਸੀਂ ਆਪਦੇ ਪਿੰਡ ਚਲੇ ਗਏ ਸੀਗੇ ਤਾਂ ਕਰਕੇ, ਅਤੇ ਬਸ ਬਲੌਗ ਆਪਣਾ ਇਹ ਲੇਟ ਹੋ ਗਿਆ। ਬਲੌਗ ਇਹ ਆਪਣਾ ਆ ਰਿਹਾ ਹੈਗਾ ਅੱਜ ਸੋਮਵਾਰ ਨੂੰ, ਅਤੇ ਹੈਗਾ ਇਹ ਸ਼ਨੀਵਾਰ ਦਾ ਬਣਾਇਆ ਹੋਇਆ। ਐਤਵਾਰ ਨੂੰ ਫਿਰ ਅਸੀਂ ਪਿੰਡ ਵਗ ਗਏ ਸੀਗੇ, ਤਾਂ ਕਰਕੇ ਬਸ ਨਾ ਤਾਂ ਐਡੀਟਿੰਗ ਹੋਈ ਵੀ ਨਾ ਅਪਲੋਡ ਕੀਤਾ ਗਿਆ ਵਲੋਗ, ਇੱਕ ਦਿਨ ਲੇਟ ਹੋ ਗਿਆ।
ਤੇ ਮੈਂ ਸਾਰੀ ਹਾਲੋਂ ਸਮਾਰ ਕੇ ਉਦੋਂ ਬਾਅਦ 'ਚ ਚੀਰ ਲਈ ਸੀਗੀ। ਚੀਰ ਕੇ ਧੋ ਲਾਂਗੇ ਆਪਾਂ ਇਹਨੂੰ, ਕਿਉਂਕਿ ਫਿਰ ਜੇ ਆਪਾਂ ਸਾਬਤ ਹੀ ਧੋਣੇ ਆ ਹਨਾ, ਫਿਰ ਸੁੱਕਦੀ ਨਹੀਂ ਕਿੰਨਾ ਚਿਰ, ਫਿਰ ਚੀਰਨਾ ਔਖਾ ਹੋ ਜਾਂਦਾ। ਚੀਰ ਕੇ ਮੈਂ ਦੋ ਵਾਰੀ ਤਿੰਨ ਵਾਰੀ ਪਾਣੀ 'ਚ ਕੱਢ ਲਈ ਸੀਗੀ। ਤੇ ਠੰਡ ਹੁਣ ਬਹੁਤ ਹੋ ਗਈ ਇੱਕਦਮ। ਬਸ ਹੁਣ ਤਾਂ ਠੰਡ ਹੋਣੀ ਹੈ, ਠੰਡ ਦੇ ਦਿਨ ਵੀ ਆ ਗਏ, ਸਾਹਿਬਜ਼ਾਦਿਆਂ ਵਾਲੇ ਦਿਨ ਵੀ ਨੇੜੇ ਲੱਗ ਗਏ, ਸ਼ਹੀਦੀ ਦਿਹਾੜੇ। ਇਹਨਾਂ ਦਿਨਾਂ 'ਚ ਤਾਂ ਠੰਡ ਫਿਰ ਬਹੁਤ ਹੋ ਜਾਂਦੀ ਹੈਗੀ। ਚਲੋ ਜੀ, ਇਹਨੂੰ ਹੁਣ ਮੈਂ ਚੀਰ ਲੂੰਗੀ। ਦੇਖੋ ਸਾਡੀ ਰੂਬੀ ਕਿਵੇਂ ਕਰਦੀ ਹੈਗੀ, ਖਿੱਚੀ ਜਾਂਦੀ ਹੈ। ਜੋਤ ਨੂੰ ਆਲੂ ਦਿਸ ਗਿਆ ਇਹਨੂੰ, ਮੈਂ ਆਲੂ ਚੀਰਦੀ ਸੀਗੀ। ਉਰਾਂ ਲਿਆ, ਉਰਾਂ ਸਮਾਰ ਕੇ ਖੜ ਜਾ। ਆ ਦੇਖ, ਦਮ ਨਿਕਲਿਆ ਪਿਆ ਆਲੂ ਦੇਖ ਕੇ ਬਾਹਰ ਵੀ ਨਹੀਂ ਜਾਂਦੀ। ਉਹ ਐ ਕਹਿੰਦੀ ਹੁੰਦੀ ਮੈਨੂੰ ਬਾਹਰ ਗੇੜਾ ਦਵਾ ਲਿਆਓ, ਆਲੂਆਂ ਦੀ ਮਾਰੀ ਬਾਹਰ ਨਹੀਂ ਜਾਂਦੀ। ਜੋ ਤਾਂ ਸਾਰਾ ਤਾਂ ਖਾ ਲੈਣ ਦੇ ਵਿਚਾਰੀ ਨੂੰ, ਫਿਰ ਇਹਨੇ ਬਾਹਰ ਨਹੀਂ ਖੜਨਾ, ਇਹਨੂੰ ਪਤਾ ਲੱਗ ਜੂ ਵੀ ਆਲੂ ਮੇਰਾ ਘਰੇ ਆਲੂ ਹੈ, ਵੀ ਮੈਨੂੰ ਖਾਂਦੀ ਖਾਂਦੀ ਨੂੰ ਆਲੂ ਲਿਆਇਆ, ਖਿੱਚ ਲਿਆਇਆ।
ਬਸ ਚੱਲੀਏ।
ਖੜ ਜਾ, ਚਾਰ ਫਾੜੀਆਂ ਰਹਿ ਗਈਆਂ, ਇੱਕੋ ਹੀ ਪਾਇਆ, ਬਾਹਲੇ ਨਹੀਂ ਪਾਏ। ਆਹ ਫਾੜੀ ਵੀ ਪਰੇ ਇਹਦੇ ਕੋਲੇ ਜੇ ਕਰਦੇ ਹੈ, ਬਾਹਲੀ ਨੀਤ ਡਿੱਗਦੀ ਹੈ ਇਹਦੀ ਆਲੂ ਤੇ।
ਆਲੂ ਖਾਈ ਜਾਂਦੀ ਆ।
ਕੌਣ ਹੈ?
ਗਾਗਣ।
ਆਲੂ ਤੇ ਇੱਕ ਚੌਲਾਂ ਵਾਲੇ ਪਾਪੜ, ਉਹ ਤਾਂ ਇਹਨੂੰ ਮਸਾਂ ਮਿਲਦੇ ਨੇ। ਬਸ ਇੰਨੇ ਨਹੀਂ, ਫਿਰ ਉਛਲ ਜਾਏਗੀ, ਫਿਰ ਰੋਟੀ ਪਾਵਾਂਗੇ। ਆਹ ਫਾੜੀ ਰਹਿ ਗਈ ਪੁੱਤ, ਮਰਨ ਵਾਲੀ ਹੋਈ ਪਈ ਹੈ। ਲਓ ਜੀ, 4:45 ਦਾ ਟਾਈਮ ਹੋ ਗਿਆ। ਮੈਂ ਨਾ ਲੱਗੀ ਸੀਗੀ 4:15 ਵਜੇ ਤਿਆਰੀ ਕਰਨ ਸਬਜ਼ੀ ਦੀ। ਮੈਂ ਮਚਾ ਲਈ ਅੱਗ। ਜਦੋਂ ਅੱਗ ਮਚਾਈ ਨਾ ਮੈਂ, ਆਪਣੇ ਆਲੂ ਹੈ ਨਹੀਂ ਸੀਗੇ ਅੱਜ, ਇਹ ਹਾਲੋਂ ਲਈ ਸੀਗੀ ਅੱਜ ਆਪਾਂ। ਉਹ ਹਾਲੋਂ ਵਾਲਾ ਭਾਈ ਆਉਂਦਾ ਹੁੰਦਾ ਗਾ ਆਪਣੇ, ਉਹਨੇ ਆਪਦੀ ਸਬਜ਼ੀ ਖੇਤ ਲਾਈ ਹੋਈ ਹੈਗੀ। ਹਾਲੋਂ ਆਪਾਂ ਉਹ ਤੋਂ ਲਈ ਸੀ, ਆਲੂ ਉਹਦੇ ਕੋਲੇ ਹੁੰਦੇ ਨਹੀਂ ਗੇ, ਹੈ ਨਹੀਂ ਸੀਗੇ। ਤੇ ਆਲੂ ਉਹਦੇ ਕੋਲ ਹੈ ਨਹੀਂ ਸੀ। ਮੇਰੇ ਆਏ ਨਹੀਂ ਯਾਦ ਰਿਹਾ, ਸਾਰੀ ਤਿਆਰੀ ਕਰ ਲਈ, ਤੜਕਾ ਵੀ ਚੀਰ ਲਿਆ ਵੀ ਆਲੂ ਤਾਂ ਹੈ ਨਹੀਂ ਗੇ, ਵੀ ਆਲੂ ਤਾਂ ਚੀਰ ਨਹੀਂ ਹੈਗੇ। ਜਦੋਂ ਮੈਂ ਇੱਥੇ ਬੈਠੀ, ਆਹ ਕਰ ਲਿਆ ਮੈਂ, ਅੱਗ ਮਚਾ ਲਈ, ਉੱਪਰ ਕੜਾਹੀਆ ਰੱਖ ਲਿਆ ਚੁੱਲ੍ਹੇ ਦੇ। ਮੈਂ ਕਿਹਾ ਸਬਜ਼ੀ ਬਣਾਉ। ਮੈਂ ਆਖਿਆ ਮੇਰੇ ਕੋਲ ਕੱਲੀ ਇਹ ਵੀ ਹੋਇਆ ਆਲੂ ਹੈ ਨਹੀਂ। ਮੈਂ ਕਿਹਾ ਲੈ ਆਲੂ ਤਾਂ ਹੈ ਹੀ ਨਹੀਂ, ਚੀਰੇ ਵੀ ਨਹੀਂ। ਫਿਰ ਦੁਕਾਨ ਤੋਂ ਆਲੂ ਮੰਗਵਾਏ। ਤੇ ਜਿਹੜਾ ਆਪਣਾ ਦੂਜਾ ਸਬਜ਼ੀ ਵਾਲਾ ਭਾਈ ਆਉਂਦਾ ਹੁੰਦਾ ਗਾ ਸਾਰੀ ਸਬਜ਼ੀ ਲਈ ਕੋਲ, ਉਹ ਅੱਜ ਆਇਆ ਨਹੀਂ, ਉਹ ਕੱਲ੍ਹ ਵੀ ਨਹੀਂ ਆਇਆ, 2 ਦਿਨ ਹੋ ਗਏ ਆਉਂਦਾ ਹੀ ਨਹੀਂ ਹੈਗਾ। ਇਹ ਆਪਦੀ ਸਬਜ਼ੀ ਲਾਉਂਦਾ ਕਰਕੇ ਫਿਰ ਇਹਦੇ ਕੋਲੇ ਆਲੂ ਹੁੰਦੇ ਨਹੀਂ ਹੈਗੇ। ਅਸੀਂ ਕਿਹਾ ਸੀ ਵੀ ਤੂੰ ਆਲੂ ਵੀ ਨਾਲ ਰੱਖਿਆ ਕਰ, ਅਗਲੇ ਨੂੰ ਆਲੂ ਫਿਰ ਹੋਰ ਲੈਣੇ ਪੈਂਦੇ ਨੇ ਨਾ, ਕਈ ਵਾਰ ਹੁੰਦੇ ਨਹੀਂ ਘਰੇ।
ਹੁਣ ਇਕੱਠੇ ਮੰਗਵਾ ਕੇ ਰੱਖਾਂਗੇ 3-4 ਕਿਲੋ ਆਲੂ। ਫਿਰ ਬਾਹਲੇ ਐ ਜੇ ਹੁੰਦਾ, ਇੱਕ ਤਾਂ ਹੁਣ ਨਵੇਂ ਆਉਂਦੇ ਨੇਗੇ ਜੀ, ਫਿਰ ਇਹ ਨਾ ਹੋਰ ਹੀ ਹੋ ਜਾਂਦੇ ਨੇ ਗੁੱਸੇ ਜਿਹੇ 2 ਕੁ ਦਿਨਾਂ ਬਾਅਦ। ਮੋਟੇ ਛਿਲਕੇ ਵਾਲੇ ਪੁਰਾਣੇ ਆਲੂ ਤਾਂ ਰਹਿ ਜਾਂਦੇ ਨੇਗੇ। ਇਹ ਪਤਾ ਨਹੀਂ ਨਵੇਂ ਤਾਂ ਹੋਰ ਜਿਹੇ ਹੋ ਜਾਂਦੇ ਆ 2 ਕੁ ਦਿਨਾਂ ਬਾਅਦ, ਕੰਮ ਦੇ ਨਹੀਂ ਰਹਿੰਦੇ। ਮੰਗਾ ਕੇ ਰੱਖਾਂਗੇ ਹੁਣ। ਕਈ ਵਾਰੀ ਕੋਈ ਸਬਜ਼ੀ ਨਹੀਂ ਹੁੰਦੀ, ਫਿਰ ਆਲੂ ਵੀ ਬਣਾਏ ਜਾਂਦੇ ਨੇ ਇਕੱਲੇ, ਜਾਂ ਫਿਰ ਜਿਵੇਂ ਹੁਣ ਆਪਣੇ ਇੱਥੇ ਗੋਭੀ ਵੀ ਕਈ ਘਰਾਂ ਦੇ ਹੈਗੀ ਘਰ ਦੀ ਆਪਦੀ ਲਾਈ ਹੋਈ, ਉਹ ਵੀ ਲਿਆਂਦੀ ਜਾਂਦੀ ਹੈਗੀ। ਆਲੂ ਤਾਂ ਹੁਣ ਸਾਰੀ ਸਬਜ਼ੀ 'ਚ ਹੀ ਪਿਆ ਕਰਨਗੇ, ਗੋਭੀ 'ਚ ਵੀ, ਮਟਰਾਂ 'ਚ ਵੀ, ਗਾਜਰਾਂ 'ਚ ਵੀ, ਤੇ ਮੇਥੇ ਹਾਲੋਂ ਦੀ ਭੁਰਜੀ 'ਚ ਤਾਂ ਪੈਣੇ ਹੀ ਪੈਣੇ। ਇੱਕ ਆਲੂਆਂ ਬਿਨਾਂ ਬਣਦੀ ਨਹੀਂ ਹੈਗੀ। ਹੁਣ ਤੇਲ ਨਹੀਂ ਬਣਨ 'ਚ ਆਉਂਦਾ, ਲੇਟ ਹੋ ਗਈ ਮੈਂ ਤਾਂ, ਵੇਲਾ ਹੋ ਗਿਆ। ਇੱਕ ਵਾਰੀ ਤਾਂ ਇਹ ਨਾ ਐਂ ਜੇ ਲੱਗੂਗਾ, ਇੱਕ ਵਾਰੀ ਤਾਂ ਵੀ ਕੜਾਹੀਆ ਜਿਹਾ ਭਰ ਗਿਆ, ਬਸ ਇਹ ਬੈਠ ਜੂਗੀ ਹੇਠਾਂ। ਗੁੱਟੀ ਲਈ ਸੀ ਇੱਕ ਆਲੂ ਦੀ ਮੈਂ। ਮੈਂ ਕਿਹਾ ਲੈ ਕਿੰਨੀਆਂ ਵਧੀਆ ਗੁੱਟੀਆਂ ਤਾਂ ਕਿੱਡੀਆਂ ਕਿੱਡੀਆਂ ਦਿੰਦਾ ਭਾਈ ਗੁੱਟੀਆਂ। ਤੇ ਉਹ ਦਾਤੀ ਨਾਲ ਵੱਢਿਆ ਹੋਇਆ ਸੀਗਾ, ਮੋਟੇ ਮੋਟੇ ਗੰਦਲਾਂ ਸੀਗੀਆਂ, ਆਪਾਂ ਡਾਹਣੀਆਂ ਤੋੜੀਆਂ ਨੇ ਉੱਪਰੋਂ, ਡਾਹਣੀਆਂ ਤੋੜ ਤੋੜ ਕੇ ਨਾ ਚੂਪ ਕੇ ਜੇ ਬਣਾਈ ਹੈਗੀ, ਚੀਰੀ ਹੈ ਹਾਲੋਂ, ਤੇ ਪਿਚਕ ਕੇ ਥੋੜ੍ਹੀ ਜਿਹੀ ਬਣ ਗਈ ਆ। ਹੁਣ ਜਮੀ ਉਦੋਂ ਵੀ ਘੱਟ ਜੂਗੀ ਸਬਜ਼ੀ ਬਣ ਕੇ। ਕੇਰਾਂ ਤੇ ਐਂ ਲੱਗਦਾ ਹੁੰਦਾ ਵੀ ਫੈਲਾ ਜਾ। ਮੈਨੂੰ ਕਹਿਣ ਲੱਗ ਗਏ, ਇੰਨੀ ਤਾਂ ਭੁਰਜੀ ਬਾਹਲੀ ਬਣ ਜੂਗੀ, ਜੋਤ ਲੱਗ ਗਿਆ ਟੋਕਣ ਜੇ। ਮੈਂ ਕਿਹਾ ਐਂ ਕਿੱਥੋਂ ਬਣ ਜੂਗੀ ਇਹ ਇੰਨੀ, ਵੀ ਇਹ ਤਾਂ ਪਿਚਕ ਜਾਂਦੀ ਹੁੰਦੀ ਆ, ਮਾੜੀ ਜਿਹੀ ਬਣ ਜੂ ਜਮੀ। ਕਹਿੰਦਾ ਮੰਮੀ ਇਹ 'ਚ ਤਾਂ ਬਾਹਲੇ ਆਲੂ ਪਾਉਣੇ ਪੈਣੇ, ਕਿਉਂ ਉਹ ਘੱਟ ਖਾ ਕੇ ਖੁਸ਼ ਨੇਗੇ, ਬਸ ਆਲੂ ਜੇ ਕੱਢ ਕੇ ਵੱਧ ਖਾਣਗੇ। ਤੇ ਇਹ ਤਾਂ ਕਹਿੰਦਾ ਬਾਹਲੇ ਆਲੂ ਪਾਉਣੇ ਪੈਣਗੇ ਸਾਨੂੰ ਤਾਂ, ਫੇਰ ਆਲੂ ਥਿਆਉਣਗੇ ਚੋਂ। ਮੈਂ ਕਿਹਾ ਨਹੀਂ ਵੀ ਇਹ ਤਾਂ ਪਿਚਕ ਜੂਗਾ ਹਰਾ ਜਿਹਾ ਤਾਂ। ਸਾਰੇ ਹੀ ਕਹਿੰਦਾ ਸੀ ਉਹ, ਕਹਿੰਦਾ ਹਰਾ ਹਰਾ ਜਿਹਾ ਤਾਂ ਬਾਹਲਾ ਹੋ ਜੂ ਮੰਮੀ, ਆਲੂ ਘੱਟ ਰਹਿਣਗੇ ਚ, ਆਲੂ ਵੱਧ ਪਾਈਂ ਇਹ 'ਚ ਤਾਂ। ਮੈਂ ਕਿਹਾ ਨਹੀਂ ਰਹਿੰਦਾ ਹਰਾ ਹਰਾ ਵੀ, ਇਹ ਤਾਂ ਥੋੜ੍ਹੀ ਜਿਹੀ ਬਣ ਜੂਗੀ। ਨਹੀਂ ਤਾਂ ਜਮੀ ਹੋ ਥੋੜ੍ਹੀ ਜਿਹੀ ਹਜੇ ਬਣ ਕੇ ਜਮੀ ਮਾੜੀ ਜਿਹੀ ਬਣ ਜੂ। ਗੁੱਟੀ ਮੈਨੂੰ ਵੀ ਬਹੁਤ ਵੱਡੀ ਲੱਗੀ ਉਦੋਂ, ਮੈਂ ਕਿਹਾ ਕਿੱਡੀ ਵੱਡੀ ਗੁੱਟੀ ਹੈਗੀ। ਵੈਸੇ ਉਹ ਭਾਈ ਵਧੀਆ ਹੈਗਾ ਜਿਹੜਾ ਸਾਡੇ ਆਪਦੀ ਸਬਜ਼ੀ ਲੈ ਕੇ ਆਉਂਦਾ ਖੇਤ ਦੀ ਬੀਜੀ ਹੋਈ। ਨਹੀਂ ਹਾਲੋਂ ਤਾਂ ਫਿਰ ਦੂਜੇ ਸਬਜ਼ੀਆਂ ਵਾਲਿਆਂ ਕੋਲ ਤਾਂ ਹੁੰਦੀ ਨਹੀਂ ਹੈਗੀ। ਤੇ ਗੁੱਟੀ ਬਹੁਤ ਵੱਡੀ ਸੀਗੀ 20 ਰੁਪਈਆਂ ਦੀ। ਅੱਜ ਜੀ ਜਾ ਕਰਿਆ, ਮੈਂ ਕਿਹਾ ਚੱਲ ਹਾਲੋਂ ਲਈਏ। ਅਸੀਂ ਨਾ ਸਾਡੇ ਪਿੰਡ ਬਹੁਤ ਬਣਾਉਂਦੇ ਹੁੰਦੇ ਸੀ ਹਾਲੋਂ ਦੀ ਭੁਰਜੀ। ਮੇਰੇ ਪਾਪੇ ਨੂੰ ਬਾਹਲਾ ਸ਼ੌਂਕ ਸੀਗਾ, ਉਹ ਬਾਹਲੀ ਬੀਜ ਕੇ ਰਾਜੀ ਸੀਗਾ ਹਾਲੋਂ, ਖਾ ਕੇ ਖੁਸ਼ ਸੀਗਾ ਉਹ ਹਾਲੋਂ ਦੀ ਭੁਰਜੀ।
ਸਾਡੇ ਤਾਂ ਬਾਹਲੇ ਘਰ ਤੋੜ ਕੇ ਲਿਆਉਂਦੇ ਖੇਤੋਂ, ਕਹਿ ਦਿੰਦੇ ਨੇ ਉਹਨਾਂ ਦੇ ਹੋਊਗੀ ਖੇਤ ਹਾਲੋਂ ਜ਼ਰੂਰ ਹੋਊਗੀ ਉਹਨਾਂ ਦੇ। ਚੰਗੀ ਵੀ ਹੁੰਦੀ ਹੈ ਇਹ, ਗਿੱਟੇ ਗੋਡਿਆਂ ਨੂੰ ਵੀ ਕਹਿੰਦੇ ਹੁੰਦੇ ਨੇ ਚੰਗੀ ਹੁੰਦੀ ਹੈਗੀ। ਸੁੱਕੀ ਵੀ ਦੇਖ ਆਪਾਂ ਕਹਿੰਦੇ ਹੁੰਦੇ ਨੇ ਜੇ ਕੋਈ ਆਪਣਾ ਅੰਗ ਉਂਗ ਹੱਲਿਆ ਹੋਵੇ ਨਾ, ਕਹਿੰਦੇ ਹੁੰਦੇ ਨੇ ਅੰਗ 'ਤੇ ਲਾਉਂਦੇ ਹੁੰਦੇ ਨੇ ਰਗੜ ਕੇ ਹਾਲੋਂ, ਬੀ ਹਾਲੋਂ ਦਾ। ਲਓ ਜੀ, ਆਪਾਂ ਸਬਜ਼ੀ ਬਣਾ ਲਈਏ, ਫਿਰ ਲੰਬੀ ਹੋ ਜਾਂਦੀ ਵੀਡੀਓ ਬਾਹਲੀ। ਲਓ ਜੀ, 6:15 ਦਾ ਟਾਈਮ ਹੋ ਗਿਆ। ਸਬਜ਼ੀ ਰੋਟੀ ਆਪਾਂ ਬਣਾ ਲਈ, ਚੁੱਲ੍ਹੇ ਤੇ ਬਣਾਇਆ ਸੀਗਾ ਸਾਰਾ ਕੁਛ। ਤੇ ਮੈਂ ਹੁਣ ਕਰਦੀ ਹਾਂ ਦੁੱਧ ਗਰਮ ਦਹੀਂ ਵਾਲਾ, ਤੇ ਨਾ ਮਲਾਈ ਲਾਉਂਦੇ ਆ, ਪੀਣ ਵਾਲਾ ਦੁੱਧ ਗਰਮ ਕਰਦੇ ਹਾਂ। ਭਾਂਡੇ ਮੇਰੇ ਬਹੁਤ ਪਏ ਨੇ ਅੱਜ। ਮੈਂ ਨਾ ਪਾਣੀ ਨਹੀਂ ਸੀਗਾ ਗਰਮ ਗੀਜ਼ਰ 'ਚ, ਮੁੜ ਕੇ ਸ਼ਾਮ ਨੂੰ ਅੱਗ ਨਹੀਂ ਮਚਾਈ ਹੈਗੀ। ਹੁਣ ਮੈਂ ਨਾ ਫਿਰ ਰਾੜ ਲਾਇਆ ਗਾ ਇੱਕ ਬਾਲਟੀ 'ਚ, ਮੈਂ ਚੱਲ ਭਾਂਡਾ ਜੋਗਰਾ ਕਰ ਲੈਂਦੇ ਹਾਂ। ਤਾਂ ਗਰਮ ਜਿਹੇ ਪਾਣੀ ਵਧੀਆ ਲੱਗਦੇ ਆ, ਹੱਥ ਜਿਹੇ ਠਰਦੇ ਨੇਗੇ, ਜੀ ਜਿਹਾ ਨਹੀਂ ਕਰਦਾ ਠੰਡੇ ਪਾਣੀ 'ਚ ਹੱਥ ਦੇਣ ਨੂੰ। ਇਹ ਦੁੱਧ ਮੈਂ ਗਰਮ ਧਰਿਆ ਗਾ ਆਪਾਂ, ਜਿਹੜਾ ਅੱਜ ਆਪਾਂ ਲੈਤਾ ਸੀਗਾ ਤੜਕਣੀ ਆਪਣੀ ਤੜਕਾ ਲਾਉਣ ਵਾਲੀ। ਉਹਦੇ ਭਾਈ ਨੇ ਕਿਹਾ ਸੀਗਾ, ਕਹਿੰਦਾ ਵੀ ਤੁਸੀਂ ਇਹਦੇ ਵਿੱਚ ਨਾ ਪਹਿਲਾਂ ਦੁੱਧ ਗਰਮ ਕਰਿਓ, ਦੁੱਧ ਫੇਰਿਓ ਸਾਰੀ 'ਚ, ਵੀ ਫਿਰ ਭਾਂਡਾ ਨਹੀਂ ਰੁੱਖਾ ਜਿਹਾ ਨਹੀਂ ਬਣਦਾ ਹੈਗਾ, ਵਿੱਚੋਂ ਵਧੀਆ ਇਹ ਰਹੂਗੀ, ਕੁਲੀ ਕੁਲੀ ਜਿਹੀ ਰਹੂਗਾ ਇਹ ਤੜਕਾ ਲਾਉਣ ਵਾਲੀ, ਵੀ ਉਹ ਨਹੀਂ ਹੁੰਦੀ, ਫਿਰ ਰੁੱਖਾ ਜਿਹਾ ਨਹੀਂ ਹੁੰਦਾ ਭਾਂਡਾ ਜੇ ਦੁੱਧ ਫੇਰਿਓ। ਕਹਿੰਦਾ ਇੱਕ ਵਾਰੀ ਦੁੱਧ ਨੂੰ ਉਬਾਲੀ ਦੇ ਲਿਓ। ਮੈਂ ਤਾਂ ਕਰਕੇ ਮੈਂ ਕਿਹਾ ਦੁੱਧ ਤਾਂ ਆਪਾਂ ਉਹ ਵੀ ਗਰਮ ਕਰਨਾ ਹੀ ਹੈ, ਚੱਲ ਇਹ 'ਚ ਕਰ ਲੈਂਦੇ ਆਪਾਂ। ਲੈ ਚੱਲ ਪਹਿਲਾਂ ਦੁੱਧ ਪੈ ਚੰਗੀ ਚੀਜ਼ ਆ, ਆਪਾਂ ਦੁੱਧ ਹੀ ਪੈ ਜੂਗਾ ਪਹਿਲਾਂ ਇਹਦੇ ਵਿੱਚ। ਸਾਰੀ 'ਚ ਫੇਰ ਲੈਂਦੇ ਹਾਂ। ਕੈਮਰਾ ਹੱਲ ਜਾਂਦਾ ਵਾ। ਮੈਂ ਇਹਦੇ ਵਿੱਚ ਦੁੱਧ ਹੋਰ ਪਾਉਣਾ, ਇੱਕ ਹੱਥ ਨਾਲ ਮੇਰੇ ਕੋਲ ਫੋਨ ਫੜਿਆ ਹੋਇਆ, ਦੁੱਧ ਹੀ ਘੱਟ ਹੈਗਾ ਦਹੀਂ ਵਾਸਤੇ। ਵਿੱਚੋਂ ਪਾਉਣਾ ਆਪਾਂ ਮਲਾਈ ਲਾਹ ਕੇ ਪਹਿਲਾਂ। ਤੇ ਦੇਖੋ ਜੀ, ਭਾਂਡੇ ਮੇਰੇ ਇੰਨੇ ਪਏ ਨੇ ਅੱਜ। ਚਾਹ ਨਾ ਸ਼ਾਮ ਜੇ ਨੂੰ ਦੁਬਾਰੇ ਕਰ ਲਈ, ਪਹਿਲਾਂ ਆਪਾਂ ਕਰ ਲਈ ਸੀ 12:30 ਵਜੇ ਚਾਹ, ਕੋਈ ਟਾਈਮ ਜਿਹਾ ਵੀ ਨਹੀਂ ਸੀ। ਫਿਰ ਬਸ ਐਂ ਜੇ ਹੋ ਗਿਆ ਵੀ 2 ਵਜੇ ਕਰੀ ਜੀ ਨਹੀਂ ਹੈਗੀ, 2:30 ਵਜੇ ਕੱਖ ਪਾਉਣ ਲੱਗ ਗਏ ਜੀ। ਜੋਤ 3, 3:30 ਨਾ 3:45 ਵਜੇ ਕਹਿੰਦਾ ਹੋਏਗਾ, ਕਹਿੰਦਾ ਮੰਮੀ ਚਾਹ ਨੂੰ ਜੀ ਕਰਦਾ ਹੁਣ। ਉਹ ਫਿਰ ਦੁਬਾਰੇ ਕਰ ਲਈ, ਫਿਰ ਸਾਰਿਆਂ ਨੇ ਪੀ ਲਈ। ਬਸ ਫਿਰ ਜੇ ਆਪਾਂ ਚਾਹ ਬਣਾ ਲੈਂਦੇ, ਫਿਰ ਭਾਂਡੇ ਹੋ ਜਾਂਦੇ ਨੇਗੇ। ਤੇ ਇੱਥੇ ਰੱਖਦੀ ਹਾਂ ਫੋਨ ਨੂੰ ਮੈਂ। ਇੱਕ ਨਾ ਕੁਛ ਨਾ ਕੁਛ ਨਾ ਨਾਲ ਲਾ ਕੇ ਫਿਰ ਰੱਖਣਾ ਪੈਂਦਾ ਗਾ ਫੋਨ।
ਤੇ ਜੋਤ ਕਹਿੰਦਾ ਉਹ ਹੈ ਮੰਮੀ ਚਾਹ ਨੂੰ ਜੀ ਕਰਦਾ, ਫਿਰ ਸਾਰਿਆਂ ਨੇ ਪੀ ਲਈ, ਸਾਰਿਆਂ ਵਾਸਤੇ ਬਣਾਈ ਸੀ। ਭਾਂਡੇ ਹੋ ਗਏ ਸ਼ਾਮ ਜਿਹੇ ਨੂੰ, ਫਿਰ ਮੈਨੂੰ ਮੁੜ ਕੇ ਟਾਈਮ ਨਹੀਂ ਲੱਗਿਆ, ਬਸ ਐਂ ਪਏ ਨੇ ਉਹ ਭਾਂਡੇ, ਆਪਣੇ ਸ਼ੰਕ 'ਚ ਹੀ ਪਏ ਨੇਗੇ। ਕੁਛ ਰੋਟੀ ਵਾਲੇ ਹੋ ਗਏ, ਸ਼ੰਕ ਭਰ ਗਿਆ ਅੱਜ ਤਾਂ। ਦੁੱਧ ਗਰਮ ਕਰਦੇ ਕਰਦੇ ਨਾ ਉਹ ਪਾਣੀ ਗਰਮ ਹੋ ਜੂ ਬਾਲਟੀ, ਉਹ ਕਰ ਲਾਂਗੇ, ਗਰਮ ਪਾਣੀ ਨਾਲ ਭਾਂਡੇ ਮਾਂਜ ਲਾਂਗੇ। ਦਹੀਂ ਜਮਾ ਦੀਏ, ਹਿਲਦਾ ਜਿਹਾ ਸੀ ਕੈਮਰਾ, ਮੈਨੂੰ ਲੱਗਿਆ ਪਤਾ ਨਹੀਂ ਵਹਿਮ ਹੋ ਗਿਆ ਮੈਨੂੰ। ਚਲੋ ਜੀ, ਆਪਾਂ ਦਹੀਂ 'ਚ ਪਾਵਾਂਗੇ ਦੁੱਧ, ਇਹ ਆਪਾਂ ਗਰਮ ਕਰਾਂਗੇ, ਫੇਰ ਪੀਣ ਨੂੰ ਮਿੱਠਾ ਪਾ ਕੇ ਫਿਰ ਮੈਂ ਮਾਂਜੂਗੀ ਭਾਂਡੇ। ਭਾਂਡੇ ਬਹੁਤ ਪਏ ਨੇਗੇ। 6:15 ਹੋਏ ਨੇ ਆਪਣੇ, 6:30, 6:45 ਵਜੇ ਤਾਂ ਸਾਰੇ ਕੰਮ ਨਿਬੜੀ ਜਾਂਦੇ ਹੁੰਦੇ ਨੇ ਹਰ ਰੋਜ਼ ਹੀ। ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਿਆ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।